ਬਾਈ ਕੱਲ੍ਹ ਜਿਹੜੇ ਕਬੂਤਰਾਂ ਦੀ ਡੀਵਾਰਮਿੰਗ ਕਰੀ, ਉਹਨਾਂ ਨੂੰ ਦਾਣਾ ਰਲਾ ਲਈਏ ਆਪਾਂ। ਕਣਕ ਉੱਪਰ ਪਈ ਹੈ, ਛੋਲੇ ਨੇ ਤੇ ਤਾਰਾਮੀਰ ਹੈ, ਬਾਜਰਾ ਹੈ, ਮੱਕੀ ਹੈ, ਇਹ 'ਚ ਰਲਾਉਂਦੇ ਆਪਾਂ, ਰਲਾ ਕੇ ਉੱਪਰ ਨੂੰ ਚੱਲਦੇ ਆ, ਠੀਕ ਹੈ। ਤੇ ਉੱਪਰ ਜਾ ਕੇ ਮਿਲਦੇ ਆ, ਦੇਖੀਏ ਕਿਆ ਹਾਲਤ ਆ ਉਹਨਾਂ ਦੀ। ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਆ ਸਾਰਿਆਂ ਦੇ, ਘਰ ਪਰਿਵਾਰ ਵਧੀਆ। ਤੇ ਆ ਗਏ ਆਪਾਂ ਬਾਈ ਕੋਠੇ ਤੇ, ਦਾ ਖੁਰਾਕ ਮਿਕਸ ਕਰ ਲਿਆ ਏ। ਤੇ ਜੱਸੇ ਪਾ ਕਣਕ ਉਹ।
ਆ ਲਿਫਾਫੇ ਚ ਪਾਵਾਂ?
ਕਿਵੇਂ? ਹਾਂ, ਲਿਫਾਫੇ ਚ ਪਾ ਲਾ ਅੱਧੀ, ਤਾਂ ਹੀ ਰਲੂਗੇ ਇਹ ਤਰੀਕੇ।
ਫੜਿਓ ਲਿਫਾਫਾ ਮਾੜਾ ਜਿਹਾ।
ਲਿਆ। ਪਾ ਲਾ, ਪਾ ਲਾ, ਪਾ ਲਾ। ਹਾਂ, ਰਲਾ ਇਹਨੂੰ ਮਾੜੀ ਜਿਹੀ। ਤੇ ਥੋੜ੍ਹੀ ਨਿਗਾਹ ਮਰਾ ਦਾਂ ਬਾਈ, ਕਿਵੇਂ ਨੇ ਕਬੂਤਰ ਆਪਣੇ। ਐਨ ਓਕੇ ਰਿਪੋਰਟਾਂ ਨੇ, ਭੁੱਖੇ ਨੇ ਪਰ ਹੁਣ ਇਹ ਜੂਨਾਂ ਜਾਨਾਂ ਚੱਕਦੀਆਂ ਸਾਰੀਆਂ, ਬਾਹਲੇ ਮਲੱਪ ਨਿੱਕਲੇ ਨਹੀਂ, ਕਿਉਂਕਿ ਵੀਰੇ ਤੰਦਰੁਸਤ ਨੇ, ਆਹੀ ਫਾਇਦਾ ਹੈ। ਖੁਰਾਕਾਂ ਦਿੱਤੀਆਂ ਦਾ ਆਹੀ ਫਾਇਦਾ ਹੈ। ਤੇ ਚਲੋ ਟਰੇ 'ਚ ਰੱਖੀਏ ਇਹਨਾਂ ਦੇ ਦਾਣੇ ਤੇ ਪਾਣੀ, ਫਿਰ ਮਿਲਦੇ ਆ, ਠੀਕ ਆ। ਲਓ ਵੀ ਮਿੱਤਰੋ, ਦਾਣੇ ਰੱਖ ਤੇ, ਪਾਣੀ ਵੀ ਚੇਂਜ ਕਰਤਾ, ਹੁਣ ਖਾ ਲੈਣਗੇ ਆਰਾਮ ਦੇ ਨਾਲ। ਤੇ ਜੱਸੇ, ਆ ਦਾਣੇ ਰੱਖ ਵੀਰੇ ਅੰਦਰ, ਕੁੰਡਾ ਲਾ ਦਿੰਨੇ ਆਪਾਂ। ਕੁੰਡਾ ਤਾਂ ਇਹ ਲਾ।
ਉਹ ਗੋਲਾ ਕਬੂਤਰ ਬੈਠਾ।
ਕਿੱਥੇ ਬੈਠਾ ਗੋਲਾ? ਉਹ ਬੈਠਾ ਵੀ, ਨੀਲਾ ਆ ਗਿਆ ਆਪਣਾ। ਆਹ ਦੇਖੋ, ਨੀਲਾ ਮੁੜਿਆ 6 ਮਹੀਨੇ ਬਾਅਦ। <laughs> ਥੰਬਨੇਲ। ਤੇ ਚਲੋ ਵੀ ਓਕੇ ਰਿਪੋਰਟ। ਹੁਣ ਚੱਲਦੇ ਆਂ ਆਪਾਂ ਥੱਲੇ ਨੂੰ। ਠੀਕ ਹੈ, ਇਸੇ ਹੋਰ ਤਾਂ ਨਹੀਂ ਕੋਈ ਚੱਕਣੇ ਵਾਲਾ? ਆ ਛਤਰੀ ਦਾ ਬਾਈ ਕੱਪੜਾ ਲਾਉਣਾ ਹਲੇ। ਆ ਇੱਧਰ ਰੱਖਿਆ ਹੋਇਆ, ਉੜ ਗਿਆ ਤਾਂ ਉਦਣ। ਤੇ ਚਲੋ ਬਾਈ, ਹੁਣ ਆਪਾਂ ਚੱਲਦੇ ਆਂ ਥੱਲੇ ਨੂੰ। ਉੱਪਰ ਧੁੱਪ ਬਹੁਤ ਅੱਜ। ਥੱਲੇ ਵਾਲੇ ਜਾਨਵਰ ਵੀ ਦੇਖੀਏ, ਜੇ ਸਾਫ਼ ਹੋਏ ਫਿਰ ਉਹਨਾਂ ਨੂੰ ਵੀ ਦਵਾਈ ਲਾ ਦਈਏ ਅੱਜ। ਠੀਕ ਹੈ, ਦਵਾਈ ਤਾਂ ਥੱਲੇ ਹੀ ਪਈ ਹੈ ਨਾ?
ਹਾਂ।
ਤੇ ਚਲੋ ਬਾਈ, ਚੱਲਦੇ ਆਂ ਥੱਲੇ ਨੂੰ। ਬਾਈ ਕਬੂਤਰ ਦੇਖ ਲਓ, ਕੱਲ੍ਹ ਦੇ ਭੁੱਖੇ ਫਿਰ ਕਿਵੇਂ ਟੁੱਟ ਕੇ ਪਏ ਆ ਦਾਣਿਆਂ ਪਰ ਨੂੰ। ਚਲੋ ਕੋਈ ਚੱਕਰ ਨਹੀਂ, ਹੁਣ ਐ ਸੈੱਟ ਹੋ ਜਾਣਗੇ। ਮਲੱਪ ਮਲੁੱਪ ਨਿਕਲ ਗਏ, ਐਨ ਅੰਦਰੋਂ ਹੋ ਗਏ ਸੈੱਟ। ਪਰ ਪਟਾਈ ਕਰਾਂਗੇ 3-4 ਦਿਨ ਚ, ਦਵਾਈ ਪਾਵਾਂਗੇ ਕੱਲ੍ਹ ਨੂੰ ਇਹਨਾਂ ਨੂੰ, ਤਾਕਤ ਵਾਲੀਆਂ ਦਵਾਈਆਂ ਕੱਲ੍ਹ ਨੂੰ ਸ਼ੁਰੂ ਕਰਾਂਗੇ ਇਹਨਾਂ ਦੀਆਂ। ਚਲੋ ਵੀ ਚੱਲਦੇ ਆਂ ਹੁਣ ਫਿਰ। ਹੁਣ ਪਹੁੰਚ ਗਏ ਆਪਾਂ ਪਿੱਛੇ ਕਬੂਤਰਾਂ ਕੋਲ, ਬੜੇ ਜੋੜਿਆਂ ਕੋਲ। ਦੇਖਦੇ ਆਂ, ਚੈੱਕ ਕਰਦੇ ਆਂ ਇਹਨਾਂ ਨੂੰ ਵੀ ਦਵਾਈ ਦਵੂਈ ਲੱਗਣੇ ਵਾਲੀ ਹੈਗੀ ਅੱਜ ਕਿ ਨਹੀਂ। ਜੱਸੇ, ਦਾਣੇ ਚੈੱਕ ਕਰ, ਪੋਟਿਆਂ 'ਚ ਦਾਣੇ ਤਾਂ ਨਹੀਂ? ਆ ਜਾ ਕੇਰਾਂ ਜੱਸੇ, ਕਰ ਚੈੱਕ ਪੋਟਿਆਂ 'ਚ ਦਾਣੇ ਬਾਈ, ਇਹਨਾਂ ਨੂੰ ਵੀ ਫਿਰ ਦਵਾਈ ਲਾ ਦਈਏ ਅੱਜ। ਹੈਗੇ ਨੇ ਹਨਾ? ਹੈ ਨਹੀਂ? ਬਾਕੀ ਇੱਕ ਦੋ ਦੇ ਹੋਰ ਕਰ ਲਾ, ਪਰ ਇੰਨਿਆਂ ਨੂੰ ਦੇਵਾਂਗੇ ਕਿਵੇਂ ਯਾਰ?
ਸਰੰਜ ਨਾਲ ਜੀ।
ਉਹ ਸਰੰਜ ਨਾਲ ਤਾਂ ਦੇਵਾਂਗੇ, ਇਹਦੇ ਵੀ ਨਹੀਂ ਹੈਗੀ।
ਇਹ ਤਾਂ ਦੇਖ ਲਿਆ।
ਇੱਕ ਅੱਧੇ ਦੇ ਹੋਰ ਦੇਖ ਲਾ ਬਸ।
ਹੈਗੇ ਨਹੀਂ।
ਬਸ ਠੀਕ ਆ, ਰੁਕ ਜਾ, ਕਬੂਤਰ ਗਿਣ ਤੂੰ, ਕਬੂਤਰ ਗਿਣ ਲਾ, ਫਿਰ ਉਨੀਆਂ ਨਲਕੀਆਂ ਘੋਲੀਏ ਆਪਾਂ। ਤੇ ਚਲੋ ਬਾਈ, ਇਹਨਾਂ ਨੂੰ ਵੀ ਲਾਉਣੇ ਅੱਜ ਦਵਾਈ। ਬੰਦ ਕਰ ਲਈ ਹਲੇ, ਲਾਵਾਂਗੇ ਠਹਿਰ ਕੇ ਥੋੜਾ ਜਿਹਾ। ਨੂਰੀ ਵੱਲ ਵੀ ਮਾਰ ਲਈਏ ਬਾਈ ਗੇੜਾ। ਨੂਰੀ, ਠੀਕ ਐ? ਕੀ ਖਾਣੀ ਐ? ਦੇਖੋ ਬਾਈ, ਔਕਣ ਪਿਛਾੜੀਆਂ ਪਾ ਕੇ ਰੱਖਦੇ ਆ ਇਹਦੇ, ਤਾਂ ਕਿ ਇਹਨੂੰ ਐਨ ਸਿੱਧਾ ਖੜਨੇ ਦੀ ਆਦਤ ਪੈ ਜਾਵੇ, ਗਰਦਨ ਉੱਪਰ, ਤੇ ਆਹ ਐਨ ਕੱਸ ਕੇ ਖੜਿਆ ਕਰੂਗੀ ਫਿਰ। ਨੂਰੀ, ਓਕੇ ਰਿਪੋਰਟ। ਤੇ ਚਲੋ ਬਾਈ, ਆ ਦੇ ਏਕਣ ਏਕਣ ਖੜਿਆ ਕਰੂਗੀ ਏਕਣ। ਤੇ ਚਲੋ ਫਿਰ ਹੁਣ ਦਵਾਈ ਦਵੂਈ ਬਾਅਦ ਚ ਘੋਲਦੇ ਆ, ਪਹਿਲਾਂ ਗਰਾਊਂਡ 'ਚ ਗੇੜਾ ਮਾਰਿਆ ਮੈਂ। ਲਓ ਬਾਈ, ਕਿੰਨੀਆਂ 37 ਨਾਲ 40 ਨਲਕੀਆਂ ਘੋਲ ਲਈ।
22ਵੀਂ ਨਲਕੀ।
22ਵੀਂ ਠੀਕ ਹੈ, ਘੋਲ ਤੇ ਦਵਾਈ ਲਿਆਏ ਬਾਈ। ਇੱਕ ਵੀਰ ਪੁੱਛਦਾ ਤਾਂ ਕਹਿੰਦੇ ਦਵਾਈ ਕਿਹੜੀ ਹੈ ਵੀਰੇ? ਵੀਰੇ ਇਹ ਹੈਗੀ ਪੈਪਰਾਜੀਨ, ਆਹ ਦੇਖੋ ਪੈਪਰਾਜੀਨ। ਤੇ ਚਲੋ ਪਹਿਲਾਂ ਘੋਲ ਲਈਏ, ਠੀਕ ਹੈ, ਨਲਕੀਆਂ, ਫੇਰ ਦੇਖਦੇ ਹਾਂ ਜੀ। ਲਓ ਵੀ ਮਿੱਤਰੋ, ਦਵਾਈ ਲੱਗੇ ਆ ਘੋਲਣ। ਦੇਖੋ 40 ਨਲਕੀਆਂ ਪਾਈਆਂ ਇਹ ਚ, ਉਹ ਹਿਸਾਬ ਨਾਲ ਬਣਦੇ ਆ ਚਾਰ ਢੱਕਣ, ਪਰ ਅੱਜ ਆਪਾਂ ਪਾਉਣੇ ਆ ਇਹਦੇ 4.5, ਪੰਜ ਢੱਕਣ, ਕਿਉਂਕਿ ਦਵਾਈ ਕੋਈ ਇੰਨਾ ਨੁਕਸਾਨ ਨਹੀਂ ਹੈਗਾ ਬਾਹਲਾ ਇਹਦਾ, ਥੋੜੀ ਜਿਹੀ ਤੇਜ਼ ਹੋ ਜੂ, ਨਿਕਲ ਜਾਣਗੇ, ਠੀਕ ਹੈ, ਮਲੱਪ ਮਲੁੱਪ ਜੇ। ਦੋ, ਤਿੰਨ, ਚਾਰ, ਆਹ ਥੋੜ੍ਹਾ ਜਿਹਾ ਘੱਟ ਪਾ ਲੈਂਦੇ ਆ, ਮਤਲਬ ਕਿ 4.5 ਢੱਕਣ ਪਾ ਲਏ ਆਪਾਂ ਨੇ, ਠੀਕ ਹੈ। ਉਹ ਦੇਖੀ ਗਿਰ ਗਿਆ ਥੱਲੇ। ਚਲੋ ਕੋਈ ਨਾ, ਫਿਰ ਇਹਨੂੰ ਹੁਣ ਆਪਾਂ ਘੋਲ ਲੈਂਦੇ ਆ, ਸਰੰਜ ਦੇ ਨਾਲ ਹੀ ਘੋਲ ਦਿੰਦੇ ਆ ਮਾੜੀ ਜੀ। ਇਹਦਾ ਇਹ ਫਾਇਦਾ ਯਾਨੀ ਕਿ ਇਹ ਬਾਰ-ਬਾਰ ਨਹੀਂ ਘੋਲਣੀ ਪੈਂਦੀ, ਕਿਉਂਕਿ ਜੇ ਡਾਊਂਟਰ ਪਲੱਸ ਗੋਲੀ ਲਾਉਣੇ ਆਪਾਂ, ਉਹ ਬਾਰ-ਬਾਰ ਘੋਲਣੀ ਪੈਂਦੀ ਹੈ। ਤੇ ਚਲੋ ਕਬੂਤਰ ਫੜ ਲਈਏ ਪਹਿਲਾਂ। ਓਏ ਮਿੱਤਰੋ, 20-20 ml ਲਾਉਣ ਲੱਗੇ ਆ ਨਾ ਦਵਾਈ, ਠੀਕ ਹੈ। ਪਹਿਲਾਂ ਭਰ ਲੈਂਦੇ ਆ ਆਪਾਂ। 20 ml ਹੋ ਗਈ। ਆਹ ਫੜਨਾ ਕਬੂਤਰ, ਐਂ ਕਰਕੇ ਖੋਲ੍ਹਣਾ ਮੂੰਹ ਇਹਦਾ, ਆਹ ਮਾਰਨੀ ਗਲੱਪ ਦੇ ਕੇ ਅੰਦਰ। ਓਕੇ ਰਿਪੋਰਟ। ਥੋੜੀ ਬਹੁਤੀ ਕੱਢਤੀ, ਕੋਈ ਚੱਕਰ ਨਹੀਂ। ਇਹ ਆਹ ਹੈ ਕਬੂਤਰੀ, ਠੀਕ ਹੈ। ਜੱਸੇ, ਐਂ ਦੇਖ ਲਈ ਕਿਸੇ ਨੂੰ ਸੋਕਾ ਸੂਕਾ ਨਾ ਲੱਗਿਆ ਹੋਵੇ, ਠੀਕ ਹੈ। ਓਕੇ ਰਿਪੋਰਟ, ਦੋ ਨੂੰ ਦੇ ਹੋ ਗਈ। ਹੁਣ ਚਲੋ ਬਾਕੀਆਂ ਨੂੰ ਦਈਏ। ਉਹ ਚ ਫੜ ਲਿਆਉਂਦਾ ਜੱਸਾ ਕਬੂਤਰ, ਠੀਕ ਹੈ। ਦੋਨੇ ਪਿੰਜਰੇ ਤਾਰ ਲਏ ਥੱਲੇ, ਕਰੀ ਜਾਂਦੇ ਆ ਬੰਦ ਇਹਨਾਂ ਨੂੰ। ਅੱਧੇ ਕਬੂਤਰ ਬਾਈ ਪਾ ਲਿਆਂਦੇ ਜਾਲ 'ਚ, ਠੀਕ ਹੈ। ਤੇ ਦਵਾਈ ਦੇ ਦੇ ਛੱਡੀ ਜਾਣੇ ਆਪਾਂ ਨੇ ਬੜੇ ਪਿੰਜਰੇ 'ਚ। ਇਹ 'ਚ 10-12 ਕਬੂਤਰ ਇਹ 'ਚ ਛੱਡ ਲਾਂਗੇ, 10 ਕੁ ਉਹ 'ਚ, 10-12 ਉਹ 'ਚ, ਵੰਡਵੇਂ ਜੇ ਛੱਡ ਲਾਂਗੇ, ਠੀਕ ਹੈ। ਤੇ ਦਵਾਈ ਆਪਾਂ ਘੋਲੀ ਜਾਂਦੇ ਆ ਨਾਲ ਦੀ ਨਾਲ। ਤੇ ਚਲੋ ਦੇ ਦਈਏ ਸਾਰਿਆਂ ਨੂੰ ਦਵਾਈ, ਠੀਕ ਹੈ।
ਐਨੇ ਕਬੂਤਰਾਂ ਨੂੰ ਬਾਈ ਦੇਤੀ ਦਵਾਈ, ਦੇ ਹੋਗੀ ਮੇਰੇ ਹਿਸਾਬ ਨਾਲ 16-17 ਕਬੂਤਰਾਂ ਨੂੰ, ਠੀਕ ਹੈ। ਤੇ ਬਾਕੀ ਜੱਸੂ ਫੜਨ ਗਿਆ ਹੋਇਆ। ਗੁਰਿੰਦਰ ਸਿੰਘ ਨਾਲ ਦੀ ਨਾਲ ਮੈਨੂੰ ਕਬੂਤਰ ਫੜਾਉਣੇ ਆ ਜੱਸੂ ਨੂੰ, ਮੈਂ ਦਵਾਈ ਦਿੰਦਾ, ਫਿਰ ਇਹ ਛੱਡਦਾ ਜੱਸੂ, ਠੀਕ ਹੈ। ਤਿੰਨ ਜਣਿਆਂ ਦਾ ਕੰਮ ਹੈ। ਤੇ ਭਾਊ ਮੈਸਾਂ ਨਵ੍ਹਾਉਣ ਲੱਗਿਆ ਹੋਇਆ ਅੱਜ ਉੱਥੇ ਹੀ ਕੀਲੇ ਤੇ ਹੀ ਹੈ ਭਾਊ, ਕੀਲੇ ਤੇ ਹੀ ਚੱਲਦਾ ਕੰਮ। ਤੇ ਉੱਪਰਲੇ ਕਬੂਤਰ ਪੱਠੇ ਤਾਂ ਬਾਈ ਸੈੱਟ ਹੀ ਰਹੇ ਨੇ, ਬਾਹਲੀਆਂ ਜੂਨਾਂ ਜਾਨਾਂ ਜੀ ਅੰਦਰ ਹੈ ਨਹੀਂ ਤੇ ਕੀੜੇ ਉਹਨਾਂ ਦੇ, ਫਿਰ ਵੀ ਨਿਕਲ ਗਏ। ਚਲੋ ਆਪਣੀ ਸ਼ੱਕ ਜੀ ਨਿਕਲ ਗਈ, ਸਾਫ਼ ਹੋ ਗਏ ਬਿਲਕੁਲ। ਤੇ ਇਹਨਾਂ ਦੇ ਜ਼ਿਆਦਾ ਹੋਣਗੇ ਮੇਰੇ ਹਿਸਾਬ ਨਾਲ, ਕਿਉਂਕਿ ਇਹਨਾਂ ਨੂੰ ਦਵਾਈ ਲੱਗੀ ਨਹੀਂ ਹੈਗੀ, ਪੂਰਾ ਸਾਲ ਹੋ ਗਿਆ ਲੱਗੀ ਨੂੰ। ਕਈਆਂ ਨੂੰ ਤਾਂ ਲਾਤੀ ਦੀ ਇੱਕ ਦੋ ਜੋੜਿਆਂ ਨੂੰ, ਕਈਆਂ ਨੇ ਫਿਰ ਬੱਚੇ ਬੁੱਚੇ ਰੱਖੇ ਹੋਏ ਤੇ ਮੁੜ ਕੇ ਟਾਈਮ ਜਿਹਾ ਨਹੀਂ ਲੱਗਿਆ। ਚਲੋ ਕੋਈ ਚੱਕਰ ਨਹੀਂ, ਦੰਨੇ ਆ ਦਵਾਈ ਆਪਾਂ ਇਹਨਾਂ ਨੂੰ।
ਦਾਣੇ ਪਾ ਦਿਓ ਚਾਹੇ ਬਾਹੂ।
ਬਾਕੀ ਕਬੂਤਰ ਵੀ ਆ ਗਏ, ਸਾਰੇ ਪਾ ਲਏ ਆ?
ਹਾਂ ਜੀ।
ਸਾਰੇ ਹੀ। ਫਿਰ ਹੁਣ ਇਹ ਚ ਪੰਜ ਚਾਰ ਕੁ ਹੋਰ ਛੱਡ ਹੋ ਜਾਣੇ ਨੇ, ਹਨਾ?
ਹਾਂ ਜੀ।
ਤਿੰਨ ਚਾਰ ਕੁ ਛੱਡ ਲੈ ਇਹ ਚ, ਬਾਕੀ ਕੁਛ ਐ ਪਿੰਜਰੇ ਚ ਰਹਿਣ ਦੇ।
ਓਏ, ਠੰਡਾ ਪਾਣੀ ਨਹੀਂ ਪੀਣਾ।
ਕੋਈ ਨਾ, ਕੁਛ ਨਹੀਂ ਹੁੰਦਾ, ਹੁਣ ਇੰਨੀ ਠੰਡ ਥੋੜੋ ਹੈ।
ਗੁਰੀ, ਇਹਨਾਂ ਨੂੰ ਦਾਣੇ ਪਾ ਦੇ ਯਾਰ, ਭੁੱਖੇ ਬਹੁਤ ਨੇ ਮੇਰੇ ਪੈਰਾਂ ਦੇ।
ਗੁਰੀ, ਦਾਣੇ ਪਾ ਦੇ ਉੱਥੇ ਥੋੜੇ ਜਿਹੇ ਉਹਨਾਂ ਨੂੰ, ਥੋੜੀ ਜਿਹੀ ਸਰੋਂ, ਸਰੋਂ ਥੋੜੀ ਜਿਹੀ ਅੱਧੀ ਮੁੱਠੀ ਤੇ ਇੱਕ ਮੁੱਠੀ ਉਹਦੀ ਕਣਕ ਦੀ। ਧੁੱਪ ਜਿਹੀ ਚ ਪਾ ਦੇ, ਹਾਂ, ਧੁੱਪ ਜਿਹੀ ਚ। ਤੇ ਲੈ, ਜੱਸੂ ਦੇ ਪੈਰ ਤੇ ਬਿੱਠ ਕਰਤੀ ਕਬੂਤਰ ਨੇ। ਨਾਲ ਦੀ ਨਾਲ ਕਹਿੰਦਾ ਧਵਾਉਣੀ ਆ, ਨਹੀਂ ਫੈਵੀਕੋਲ ਕਾ ਪੱਕਾ ਜੋੜ ਲੱਗ ਜਾਏਗਾ। ਤੇ ਚਲੋ ਬਾਈ, ਦਈਏ ਹੁਣ ਇਹਨਾਂ ਨੂੰ ਦਵਾਈ ਫੇਰ। ਦੇਤੀ ਬਾਈ ਸਾਰੇ ਕਬੂਤਰਾਂ ਨੂੰ ਦਵਾਈ। ਧੁੱਪਾਂ ਜੱਸੇ, ਧੁੱਪਾਂ ਜੀਆਂ ਚ ਨੂੰ ਕਰ ਦੇ। ਉੱਥੇ ਨੂੰ ਕਰ ਲਾ ਚਾਹੇ।
ਸਾਰੀ ਉਧਰ।
ਆਹੀ ਦੋ ਨਲਕੀਆਂ ਬਚ ਗਈਆਂ ਜਿਹੜੀਆਂ ਵੱਧ ਘੋਲੀਆਂ ਤੀਆਂ।
ਗੁਰੀ, ਚੱਕੀ ਉਧਰ ਪੈਪ ਘੁੱਟਿਆ ਜਾਣਾ ਜੀ।
ਮਾਰਨ ਲੱਗ ਗਏ ਬਿੱਠਾਂ ਦਾ ਸਾਲੇ। ਗੰਦ ਮਚਾਉਣਾ ਇਹਨਾਂ ਨੇ ਇੱਥੇ, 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 ਇੱਥੇ। ਆ ਧੋ ਤਾਂ ਦਵਾਂਗੇ ਫਿਰ ਫਰਸ਼। ਇਹਨੂੰ ਵੀ ਪਿੰਜਰੇ ਨੂੰ ਕੋਲ ਨੂੰ ਕਰ ਲਾ।
ਇਹਨੂੰ ਇਹਦੇ ਨਾਲ ਲਾ ਦੇਣਾ, ਖੁੱਲੂ।
ਹਾਂ, ਪਰ ਨਿਗਾਹ ਰੱਖਣੀ ਪੈਣੀ ਆ ਪੂਰੀ ਉਰੇ।
ਹਾਂ ਜੀ।
ਲਓ ਵੀ ਮਿੱਤਰੋ, ਦੇ ਤੀ ਸਾਰੇ ਕਬੂਤਰਾਂ ਨੂੰ ਦਵਾਈ, ਠੀਕ ਆ, ਓਕੇ ਆ ਰਿਪੋਰਟ। ਚਲੋ ਹੁਣ ਦੇਖੀਏ ਕੋਈ ਕੰਮਕਾਰ ਹੋਰ। ਆ ਗਏ ਬਾਈ ਕਬੂਤਰਾਂ ਵੱਲ ਗੇੜਾ ਮਾਰਨ। ਤੇ ਯਾਰ ਨਹੀਂ, ਮਲੱਪ ਸਾਲੀ ਕਿਸੇ ਦੇ ਵੀ ਨਹੀਂ ਨਿਕਲੀ। ਕਿਤੇ ਨਿਕਲੀ ਇਸ ਇੱਕ ਦੀ? ਹਾਂ, ਇੱਕ ਆਹ ਨਿਕਲੀ, ਇੱਕ ਆਹ ਦੇਖੋ, ਆਹ ਦੇਖੋ। ਬਾਕੀ ਹਲੇ ਦੇਖਦੇ ਆ, ਚਲੋ ਡੇਢ ਕੁ ਘੰਟਾ ਹੋਇਆ ਹਲੇ ਤਾਂ, ਕੋਈ ਚੱਕਰ ਨਹੀਂ, ਦੇਖਦੇ ਆ। ਮੇਰੇ ਹਿਸਾਬ ਨਾਲ ਭਾਈ ਹੋਣੀ ਹੀ ਨਹੀਂ ਫਿਰ, ਜਾਂ ਫਿਰ ਦਵਾਈ ਨੇ ਅਸਰ ਨਹੀਂ ਕਰਿਆ। ਬਾਕੀ ਲੱਗ ਜੂ ਪਤਾ, ਕੋਈ ਚੱਕਰ ਨਹੀਂ। ਦੇਖਦੇ ਹਾਂ ਹਲੇ ਆਪਾਂ ਇਹਨਾਂ ਨੂੰ ਘੰਟਾ ਹੋਰ। ਨਹੀਂ ਜੱਸੇ, ਆਹ ਦੇਖ ਤਾਂ ਓਏ, ਨਿਕਲੀਆਂ ਹੋਈਆਂ, ਆਹ ਦੇ।
ਚਲੋ ਦੇਖਦੇ ਆ, ਹਲੇ ਧੁੱਪਾਂ 'ਚ ਰੱਖਣੇ ਆ ਘੰਟਾ ਡੇਢ ਘੰਟਾ, ਉਹ ਤੋਂ ਬਾਅਦ ਜਾਲ 'ਚ ਛੱਡ ਦਾਂਗੇ ਧੁੱਪ 'ਚ। ਲਓ ਵੀ ਚੱਲ ਪਿਆ ਕੰਮ, ਲਾਗੇ ਮਲੱਪ ਨਿਕਲਣ। ਤੁਹਾਨੂੰ ਮੈਂ ਦਿਖਾ ਦਿੰਦਾ ਹੁਣ, ਠੀਕ ਹੈ। ਉਹ ਪਿੰਜਰਿਆਂ ਦੇ ਥੱਲੇ ਬਾਅਦ 'ਚ ਦਿਖਾਊਂਗਾ, ਪਹਿਲਾਂ ਇੱਧਰਲੇ ਦਿਖਾ ਦਿੰਦਾ, ਠੀਕ ਹੈ। ਆਹ ਲਓ ਦੇਖੋ ਫਿਰ, ਆਹ ਦੇਖੋ ਕਿੰਨਾ ਕੁਛ ਹੈ, ਦੇਖੇ। ਤੇ ਆਹ ਦੇਖੋ, ਲਓ ਆਹ ਦੇਖ ਫੰਗ ਦੇ ਕੋਲ, ਓਕੇ ਰਿਪੋਰਟ। ਤੇ ਇੱਧਰ ਵੀ ਦਿਖਾਉਣਾ ਹੁਣ ਮੈਂ ਤੁਹਾਨੂੰ। ਆਹ ਦੇਖੋ ਬਿਲਕੁਲ ਬਰੀਕ ਬਰੀਕ, ਆਹ ਦੇਖੋ ਇਹਦੇ ਉੱਪਰ ਪਿਆ, ਆਹ ਦੇਖੋ ਕਿੰਨੇ ਮੋਟੇ ਮੋਟੇ ਨੇ। ਓਕੇ ਰਿਪੋਰਟਾਂ ਲਾਗੇ ਨਿਕਲਣ ਬਾਈ, ਚੱਲ ਪਿਆ ਕੰਮ। ਤੇ ਹਲੇ ਲਵਾਉਣੇ ਆ ਘੰਟਾ ਧੁੱਪ ਹੋਰ ਇਹਨਾਂ ਨੂੰ, ਹਲੇ ਤਾਂ ਧੁੱਪ ਹੈਗੀ ਪੂਰੀ, ਬੈਠੇ ਰਹਿਣ ਦੋ ਇਹਨਾਂ ਨੂੰ, ਬਾਅਦ ਚੋਂ ਹੀ ਦਾਣੇ ਦੂਣੇ ਪਾਵਾਂਗੇ, ਠੀਕ ਆ ਜੱਸੇ। ਜੱਸਾ ਪੜ੍ਹ ਰਿਹਾ ਬਾਈ ਨਾਲ ਦੀ ਨਾਲ, ਬਹੁਤ ਇੰਟੈਲੀਜੈਂਟ ਬੰਦਾ ਇਹ, ਪਿੱਛੋਂ ਪਹਿਲੇ ਨੰਬਰ ਤੇ ਆਉਂਦਾ ਹਰੇਕ ਸਾਲ। ਤੇ ਚਲੋ ਬਾਈ ਨਿਕਲਣ ਦੋ ਹੁਣ, ਐਨੇ ਚਾਹ ਪਾਣੀ ਪੀ ਲਈਏ, ਠੀਕ ਆ, ਉਹਦੇ ਬਾਅਦ ਮਿਲਦੇ ਆ ਫਿਰ। ਆ ਭਾਊ ਨੇ ਗਰਦ ਠਾਲੀ ਪਈ ਆ, ਲੈ ਦੇਖੋ ਫਿਰ, ਨਾਲੇ ਚੀਕਾਂ ਜਿਹੀਆਂ ਮਾਰੀ ਜਾਂਦਾ ਭਾਊ। ਆ ਜਾ ਇੱਧਰ ਆ ਜਾ, ਗਰਦ 'ਚ ਖੜਾ। ਬਾਈ ਸਾਨੂੰ ਪੈ ਗਿਆ ਕੰਮ, ਜੇ ਉਰੇ ਪਏ ਰਿਹਾ ਪਿੰਜਰਾ, ਆ ਸਾਰੇ ਪਿੰਜਰੇ ਬਿੱਲੀ ਨੇ ਕੰਮ ਕਰ ਜਾਣਾ ਇਹਨਾਂ ਦਾ। ਹੁਣ ਅਸੀਂ ਪਿੰਜਰਾ ਚੱਕ ਕੇ ਰੱਖਣ ਲੱਗੇ ਆਹ ਜਾਲ 'ਚ, ਠੀਕ ਹੈ। ਇੱਧਰ ਰੱਖਦੇ ਆ ਪਿੰਜਰਾ। ਚਲੋ ਚੱਕ ਵੀ ਜੱਸੇ, ਇੱਧਰ ਇੱਥੇ ਕੁ ਰੱਖ ਲੈਂਦੇ ਆ ਨਾ।
ਹਾਂ,
ਬਹੁਤ ਆ ਉਰੇ
ਉੱਧਰ ਰੱਖ ਦੋ ਧੁੱਪਾਂ ਨੂੰ,
ਧੁੱਪਾਂ ਨੂੰ ਤਾਂ ਕੁਛ ਨਹੀਂ ਇਹਨਾਂ ਨੂੰ, ਤਾਂ ਉੱਥੇ ਖੂੰਜੇ ਰੱਖ ਲਈਏ, ਖੂੰਜੇ ਰੱਖ ਲੈਂਦੇ, ਛੋਟੇ ਜਾਲ ਰੱਖ ਲਾਂਗੇ ਇੱਧਰ ਨਾ।
ਉੱਧਰ ਰੱਖ ਦੋ।
ਚਲੋ ਬੱਚਿਆ ਐਂ ਰੱਖ ਦਈਏ ਇੱਧਰ, ਬੱਚਾ ਦੇਖੀ
ਹਾਂ, ਦੇਖ ਲਈ।
ਥੋੜਾ ਇੱਧਰ ਕਰ ਲਾ, ਦਾਣੇ ਪਏ ਨੇ ਉਰੇ। ਚਲੋ ਓਕੇ ਆ ਬਾਈ ਰਿਪੋਰਟ। ਦੋਵੇਂ ਪਿੰਜਰੇ ਰੱਖਦੇ ਅੰਦਰ ਜੱਸੇ, ਇੱਕ ਉਹ ਖੂੰਜੇ ਰੱਖ ਦੀ, ਉਹ ਖੂੰਜੇ ਇੱਕ ਇੱਥੇ ਰੱਖ ਲਈ, ਬਾਅਦ ਚੋਂ ਝਾੜੂ ਮਾਰ ਲਾਂਗੇ। ਇੱਧਰ ਵੀ ਕਰ ਲਈਏ ਬਾਈ ਚੈੱਕ, ਇੱਧਰ ਤਾਂ ਠੀਕ ਆ। ਆਹ ਦੇਖੋ ਕਿੱਡੀ ਆਹ, ਤੇ ਉਹ ਪਿੰਜਰੇ ਚੱਕਦਾ ਜੱਸਾ, ਉੱਥੇ ਵੀ ਦੇਖ ਮਾਰ ਲੈਂਦੇ ਨਿਗਾਹ। ਓਕੇ ਰਿਪੋਰਟ, ਗੰਦ ਪੈ ਗਿਆ ਸਾਲਾ। ਆ ਬਰੀਕ ਬਰੀਕ ਨੇ ਬਿਲਕੁਲ, ਬਾਕੀ ਠੀਕ ਹੀ ਆ ਕੰਮ। ਆਹ ਦੇਖੋ ਇੱਥੇ ਵੀ ਹੈਗੀਆਂ, ਓਕੇ ਰਿਪੋਰਟਾਂ ਨੇ।
ਇੱਥੇ ਬਚਾ ਕਿੰਨਾ
ਹੈ
ਬਚਾ, ਪੈਰਾਂ ਤੇ ਪੈਰ ਦੀ ਸੰਭਾ ਮਾਰੀ ਜਾਂਦਾ ਹੈ।
ਭੁੱਖਾ ਸਾਲਾ, ਦਾਣੇ ਚੁੱਕ ਲਵੇ।
ਹਾਂ, ਇਹ ਚੁੱਕਦਾ ਨਹੀਂ ਹੈਗਾ।
ਚਲੋ ਬਾਈ ਲਾਉਨੇ ਆ ਜਿੰਦਾ ਫਿਰ। ਕਿਆ ਹੋ ਗਿਆ ਹੈ?
ਕੋਈ ਨਹੀਂ, ਮਸ਼ੀਨ ਬਦਲ ਦਿੰਨੇ ਆ। ਲਓ ਵੀ ਮਿੱਤਰੋ, ਐਨ ਪੋਟੇ ਖਾਲੀ ਹੋ ਗਏ ਤੇ 4-5 ਘੰਟੇ ਬਾਅਦ ਕੱਢ ਤੇ ਕਬੂਤਰ। ਤੁਹਾਨੂੰ ਦਿਖਾ ਦਿੰਦਾ, ਦਿਖਾਉਣਾ ਮੈਂ, ਇੱਕ ਮਿੰਟ। ਚਲੋ, ਸਾਫ਼ ਹੋ ਗਏ, ਪਰ ਕਬੂਤਰ ਹੋ ਗਏ ਬਿਲਕੁਲ ਸਾਫ਼।
ਪੈਰ ਲਵੇੜਨੇ ਹੋਣੇ ਇਹਨਾਂ ਨੇ।
ਕੋਈ ਨਹੀਂ, ਚੱਲ ਜੈਸੇ ਕਰ ਇਹਨਾਂ ਨੂੰ ਅੰਦਰ ਕਰ, ਅੰਦਰ ਕਰ ਇਹਨਾਂ ਨੂੰ ਪਹਿਲਾਂ। ਤੁਹਾਨੂੰ ਦਿਖਾਉਣਾ ਬਾਈ। ਆਹ ਦੇਖੋ ਪਹਿਲਾਂ ਦਾ ਕਿੰਨੀਆਂ ਨੇ, ਹੈ ਮਾਰੋ ਨਿਗਾਹ। ਤੇ ਇੱਧਰ ਵੀ ਨੇ, ਕਿੱਥੇ ਨੇ? ਆਹ ਦੇਖੋ, ਇਹ 'ਚ ਵੀ ਨੇ।
ਆਓ ਦੇਖੋ ਕਿੰਨਾ
ਆਹ ਦੇਖੋ ਕਿੰਨਾ ਗੁੱਛਾ ਗੁੱਛ। ਆਹ ਦੇਖੋ, ਦੇਖੋ ਗੁੱਛਾ ਦੇਖ ਜੱਸੇ।
ਹਾਂ ਹਾਂ ਦੇ।
ਦੇਖੋ ਬਾਈ ਗੁੱਛਾ, ਆਹ ਦੇਖੋ ਗੁੱਛਾ।
ਆਓ ਦੇਖੋ।
ਆਹ ਦੇਖੋ।
ਆਓ ਦੇਖੋ, ਆਓ ਦੇਖੋ ਵਿੱਚ।
ਆਹ ਦੇਖੋ।
ਆਓ ਉੱਧਰ ਦੇਖੀਆਂ ਛੋਟੀਆਂ।
ਓ ਹੋ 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 ਹੋ, ਬਹੁਤ ਬਾਈ ਨਿਕਲ ਗਈਆਂ। ਸਫਾਈ ਕਬੂਤਰ ਨੂੰ ਅੰਦਰ ਵਾੜ ਦੇ ਹਲੇ ਜੱਸੇ।
ਚਲੋ ਬਾਹਰ।
ਚਲੋ ਚਲੋ ਚਲੋ, ਅੰਦਰ ਵਾੜ ਤੇ ਬਸ ਬਾਈ, ਜਾਣੀ ਕਿ ਊਂ ਸਾਫ਼ ਹੋ ਗਏ ਹਲੇ।
ਆ ਦੇਖੋ ਬੱਚਾ ਭੁੱਖਾ ਹੈ।
ਓਏ ਬੱਚੇ ਨੂੰ ਕੀ ਕਰੀਏ ਫਿਰ ਹੁਣ? ਪਾਣੀ ਦੇ ਦਿੰਨੇ ਆ।
ਇਹ ਦੂਏ ਨਾ, ਦੂਏ ਲੋਟ ਚੋਗਾ ਦੇ ਦਿੰਦੇ।
ਉਹ ਨਹੀਂ ਯਾਰ, ਪਾਣੀ ਦੇ ਦਿੰਨੇ ਆ। ਚੱਲ ਚੋਗਾ ਸਰੋਂ ਦਾ ਦੇ ਦਿੰਨੇ ਆ।
ਹਾਂ।
ਰੁਕ ਜਾਓ ਬਾਈ, ਬੱਚੇ ਨੂੰ ਚੋਗਾ ਦੇ ਦਈਏ ਤੇ ਚਲੋ ਮਿਲਾਂਗੇ ਬਾਅਦ ਚੋਂ ਹਲੇ ਆਪਾਂ। ਚਲੋ ਜੀ ਮਿੱਤਰੋ, ਆ ਗਏ ਕਬੂਤਰਾਂ ਵੱਲ। ਹੁਣ ਇਹਨਾਂ ਨੂੰ ਦਾਣਾ ਪਾਣੀ ਪਾ ਦਈਏ ਆਪਾਂ, ਟਰੇਆਂ 'ਚ ਪਾ ਦਿੰਨੇ ਆ ਤੇ ਪਿੰਜਰਾ ਬਾਅਦ ਚੋਂ ਸਾਫ਼ ਕਰਦੇ ਆ ਆਪਾਂ। ਦਾਣੇ ਆ ਮਿਕਸ ਲੈ ਆਇਆ ਤਾਂ ਮੈਂ, ਬਾਜਰਾ ਬੂਜਰਾ ਵਿੱਚ ਛੋਲੇ ਤਾਰਾਂ ਵੀ ਰਲਾਉਣੇ ਵਾਲਾ ਤੇ ਕਣਕ ਉਹ ਪਈ ਆ, ਸਰੋਂ ਹੁਣ ਪਾਉਣੀ ਨਹੀਂ ਹਲੇ ਆਪਾਂ ਥੋੜੇ ਦਿਨ। ਤੇ ਚਲੋ ਬਾਈ, ਪਾਵਾਂ ਪਹਿਲਾਂ ਟਰੇਆਂ 'ਚ, ਫੇਰ ਖੋਲਦਾ। ਖੋਲ ਦਿੰਨੇ ਆ ਬਈ। ਦੋਏ ਟਰੇਆਂ ਦਿੱਤੀਆਂ ਭਰ, ਪਾਣੀ ਪਾਇਆ ਹੋਇਆ। ਆ ਜਾਓ ਬਈ, ਕਬੂਤਰ ਦੇਖ ਲਈਏ ਕਾਇਮ ਨੇ ਸਾਰੇ। ਬਿੱਲੀ ਦੇਖੋ ਉਹ ਲੰਘ ਗਈ। ਠੀਕ ਆ, ਓਕੇ ਰਿਪੋਰਟਾਂ ਨੇ, ਕੋਈ ਬਾਹਲਾ ਚੱਕਰ ਨਹੀਂ ਹੈਗਾ। ਖਾਣਗੇ ਦਾਣਾ ਪਾਣੀ ਹੁਣ ਲੱਗ ਗਏ ਦੋਨੇ ਟਰੇਆਂ ਤੇ। ਤੇ ਉਹ ਕਬੂਤਰ ਬੈਠਾ ਅੰਡਿਆਂ ਤੇ, ਉਹ ਥੋੜੀ ਸੁਸਤ ਬੈਠੀ ਹੈ ਕਬੂਤਰੀ, ਉਹ ਦੇਖੋ। ਕੋਈ ਚੱਕਰ ਨਹੀਂ, ਚਲੋ ਦੇਖਦੇ ਹਾਂ ਬਾਅਦ ਚੋਂ ਇਹਨੂੰ। ਕਈ ਵਾਰ ਦਵਾਈ ਦਾ ਜ਼ਿਆਦਾ ਹੀ ਅਸਰ ਹੋ ਜਾਂਦਾ, ਪਰ ਮਲੱਪ ਜੇ ਬਹੁਤ ਨਿਕਲੇ ਨੇ ਬਾਈ। ਆਹ ਦੇਖ ਲਓ ਕਿੰਨਾ ਗੰਦ ਪਿਆ। ਆ ਗਈ, ਆ ਗਈ, ਆ ਗਈ, ਕੋਈ ਚੱਕਰ ਨਹੀਂ, ਕਾਇਮ ਹੈ, ਲੱਗੀ ਦਾਣੇ ਖਾਣ। ਭਾਊ ਸਿੰਘ ਕਰਦਾ ਧਾਰਾਂ ਦੀ ਤਿਆਰੀ ਹੈ। ਭਾਊ ਧਾਰਾਂ ਦੀ ਤਿਆਰੀ ਕਰਨ ਲੱਗਿਆ ਹੈ। ਠੀਕ ਆ, ਨੂਰੀ ਵੱਲ ਮਾਰਾਂ ਗੇੜਾ। ਨੂਰੀ ਕਿਆ ਕਰ ਰਹੀ ਆ? ਖੜ ਜਾ, ਖੜ ਨਹੀਂ ਹੁੰਦਾ।
ਠੀਕ ਆ। ਹੁਣ ਦੇਖੋ ਬਈ ਕੰਨ, ਓਏ ਆਹ ਦੇਖੋ, ਐਂ ਜੋੜ ਕੇ ਰੱਖਦੀ ਹੈ। ਤੇ ਚਲੋ ਵੀ ਮਿੱਤਰੋ, ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਦੇ ਆ ਅਗਲੇ ਵਲੌਗ 'ਚ।